ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਜੋ ਮੈਚ ਦੇ ਵਿੱਚ ਹੋਇਆ, ਸਾਰਿਆਂ ਨੇ ਵੇਖਿਆ। ਉਹਨੇ ਮੇਰੇ ਮੁੱਕੀ ਮਾਰੀ ਪਹਿਲਾਂ, ਆਪਾਂ ਵੀ ਮਾਰਤੀ, ਹੈਂ। ਤੇ ਸਾਡੇ ਜੇ ਕੋਈ ਇੱਕ ਮਾਰੂ, ਅਸੀਂ ਤੇ ਦੋ ਮਾਰ ਕੇ ਆਉਂਦੇ ਹੁੰਦੇ ਆ, ਠੀਕ ਆ। ਤੇ ਬਾਕੀ ਜਿਹੜੇ ਆ ਦੱਸਦੇ ਪਏ ਹੰਕਾਰੇ ਆ, ਐਂ ਊਂ, ਜਿੱਦਾਂ ਵੀ, ਔਰ ਰਜਾਈਆਂ 'ਚ ਬੈਠੇ ਕਮੈਂਟ ਨਾ ਕਰਿਆ ਕਰੋ ਮੇਰੇ ਵੀਰ, ਜ਼ਿੰਦਗੀ 'ਚ ਆਪ ਵੀ ਕੁਝ ਕਰੋ, ਠੀਕ ਆ। ਕਮੈਂਟ ਕਰਕੇ ਨਹੀਂ ਕਿ ਬਸ ਰਜਾਈ 'ਚ ਬੈਠੇ ਆਪਾਂ ਕਿਸੇ ਨੂੰ ਨੈਗੇਟਿਵ ਕਮੈਂਟ ਕਰੀ ਜਾਈਏ। ਮੈਂ ਉਦਾਂ ਦੱਸਣਾ ਕਿਸੇ ਨੂੰ ਸਫਾਈ ਤੇ ਦੇਣੀ ਨਹੀਂ ਆ, ਬਸ ਰੱਬ ਤੋਂ ਹੀ ਡਰੀਦਾ ਵਾ, ਬਾਕੀ ਤੇ ਕੋਈ ਚੱਕਰ ਨਹੀਂ। ਤੇ ਮੇਰੇ ਭਰਾ, ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਜ਼ਿੰਦਗੀ 'ਚ ਆਪ ਵੀ ਕੁਝ ਕਰੋ ਆਪਦੇ ਮਾਂ ਪਿਓ ਲਈ, ਦੁਨੀਆ ਨੂੰ ਕਰਕੇ ਵਿਖਾਓ ਕੁਝ ਮੇਰੇ ਭਰਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਜੋ ਮੈਚ ਦੇ ਵਿੱਚ ਹੋਇਆ, ਸਾਰਿਆਂ ਨੇ ਵੇਖਿਆ। ਉਹਨੇ ਮੇਰੇ ਮੁੱਕੀ ਮਾਰੀ ਪਹਿਲਾਂ, ਆਪਾਂ ਵੀ ਮਾਰਤੀ, ਹੈਂ। ਤੇ ਸਾਡੇ ਜੇ ਕੋਈ ਇੱਕ ਮਾਰੂ, ਅਸੀਂ ਤੇ ਦੋ ਮਾਰ ਕੇ ਆਉਂਦੇ ਹੁੰਦੇ ਆ, ਠੀਕ ਆ। ਤੇ ਬਾਕੀ ਜਿਹੜੇ ਆ ਦੱਸਦੇ ਪਏ ਹੰਕਾਰੇ ਆ, ਐਂ ਊਂ, ਜਿੱਦਾਂ ਵੀ, ਔਰ ਰਜਾਈਆਂ 'ਚ ਬੈਠੇ ਕਮੈਂਟ ਨਾ ਕਰਿਆ ਕਰੋ ਮੇਰੇ ਵੀਰ, ਜ਼ਿੰਦਗੀ 'ਚ ਆਪ ਵੀ ਕੁਝ ਕਰੋ, ਠੀਕ ਆ। ਕਮੈਂਟ ਕਰਕੇ ਨਹੀਂ ਕਿ ਬਸ ਰਜਾਈ 'ਚ ਬੈਠੇ ਆਪਾਂ ਕਿਸੇ ਨੂੰ ਨੈਗੇਟਿਵ ਕਮੈਂਟ ਕਰੀ ਜਾਈਏ। ਮੈਂ ਉਦਾਂ ਦੱਸਣਾ ਕਿਸੇ ਨੂੰ ਸਫਾਈ ਤੇ ਦੇਣੀ ਨਹੀਂ ਆ, ਬਸ ਰੱਬ ਤੋਂ ਹੀ ਡਰੀਦਾ ਵਾ, ਬਾਕੀ ਤੇ ਕੋਈ ਚੱਕਰ ਨਹੀਂ। ਤੇ ਮੇਰੇ ਭਰਾ, ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਜ਼ਿੰਦਗੀ 'ਚ ਆਪ ਵੀ ਕੁਝ ਕਰੋ ਆਪਦੇ ਮਾਂ ਪਿਓ ਲਈ, ਦੁਨੀਆ ਨੂੰ ਕਰਕੇ ਵਿਖਾਓ ਕੁਝ ਮੇਰੇ ਭਰਾ।